ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਤੁਹਾਡੇ ਰੂਬਰੂ ਹੋਣ ਦਾ ਇੱਕ ਮੁੱਖ ਮੁੱਦਾ ਸੀ ਹਣੀ ਸੇਠੀ ਨੇ ਪਾਇਲ ਤੋਂ ਇਹਨਾਂ ਦਾ ਸਾਨੂੰ ਕਾਲ ਆਇਆ ਕਿ 4/12 ਨੂੰ ਇਹਨਾਂ ਨੂੰ ਇਤਲਾਹ ਦਿੱਤੀ ਉੱਥੇ ਲੋਕਲ ਇਹਨਾਂ ਨੂੰ ਕਾਲ ਆਉਂਦੀ ਏ ਅ ਜੱਗੇ ਨਾਮਕ ਇੱਕ ਵਿਅਕਤੀ ਦੀ ਕਿ ਅੱਜ ਬਹੁਤ ਮਤਭਾਗੀ ਘਟਨਾ ਹੋਈ ਏ ਤੇ ਮਹਾਰਾਜ ਦੀ ਬੇਅਦਬੀ ਹੋਈ ਏ ਪਿੰਡ ਲੰਡੇ ਲੰਡੇ ਵਿਖੇ ਦਰਾਹੇ ਵਿੱਚ ਪੈਂਦਾ ਸੀ ਇਹਨਾਂ ਨੂੰ ਕਾਲ ਆਉਂਦੀ ਏ ਲਗਭਗ 1:30 ਦੇ ਕਰੀਬ 10:30 ਵਜੇ ਪਤਾ ਲੱਗਾ ਕਿ ਇੱਕ ਵਿਅਕਤੀ ਏ ਗੁਰਦੀਪ ਸਿੰਘ ਨਾਮ ਦਾ ਉਹਨੇ ਮਹਾਰਾਜ ਦੇ ਪੱਤਰੇ ਜਿਹੜੇ ਨੇ ਜਪਜੀ ਸਾਹਿਬ ਦਾ ਜਿਹੜਾ ਗੁਟਕਾ ਸਾਹਿਬ ਨੇ ਉਹਨਾਂ ਦੇ ਪੱਤਰੇ ਘਰੇ ਪਾੜ ਕੇ ਤੇ ਖਲਾਰਤੇ ਨੇ ਔਰ ਉਸੇ ਸ਼ਖਸ ਦਾ ਇਥੋਂ ਤੱਕ ਹੀ ਨਹੀਂ ਇਹ ਵੀ ਪਤਾ ਲੱਗਾ ਕਿ ਉਹਨੇ ਇਸ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਨੂੰ ਵੀ ਘਰੋਂ ਬਾਹਰ ਕੱਢਤਾ ਏ ਇਹਨਾਂ ਨੂੰ ਜਦੋਂ ਪਤਾ ਲੱਗਦਾ ਹੈ ਇਹਨਾਂ ਨੂੰ ਦੱਸਿਆ ਉਸ ਸ਼ਖਸ ਨੇ ਕਿ ਕਾਠ ਹੋਇਆ ਹੋਇਆ ਔਰ ਪੱਤਰੇ ਖਿਲਾਰ ਕੇ ਉਹਦੀ ਬੇਅਤਬੀ ਵੀ ਕਰ ਰਿਹਾ ਵਿਅਕਤੀ ਹੁਣ ਬੀਇੰਗ ਅ ਸਿੱਖ ਕੋਈ ਵੀ ਹੈ ਹਿਰਦਾ ਵਲੁੰਧਰਿਆ ਜਾਂਦਾ ਹੈ ਇਹਨਾਂ ਨੇ ਇੱਕ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਹਣੀ ਸੇਠੀ ਉਹ ਮੌਕੇ ਤੇ ਪਹੁੰਚਿਆ ਉਹ ਕੋਈ ਵੀ ਸਿੱਖ ਹੈ ਉਹ ਭਾਵੇਂ ਮੈਂ ਆ ਭਾਵੇਂ ਹਣੀ ਸੇਠੀ ਹੈ ਭਾਵੇਂ ਕੋਈ ਵੀ ਹੈ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਉਸ ਪਿੰਡ ਪਹੁੰਚੇ ਜਾਂਦਿਆਂ ਨੂੰ ਉੱਥੇ ਇਕੱਠਾ ਹੋਇਆ ਹੋਇਆ ਸੀ ਇਹਨਾਂ ਨੇ ਇੱਕ ਆਪਣੀ ਜ਼ਿੰਮੇਵਾਰੀ ਸਮਝ ਕੇ ਲਗਭਗ 1:30 ਵਜੇ ਦੀ ਗੱਲ ਹੈ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਉਹ ਪੱਤਰੇ ਸੀਗੇ ਗੁਰੂ ਮਹਾਰਾਜ ਦਾ ਤੁਸੀਂ ਕਹੋ ਜਪਜੀ ਸਾਹਿਬ ਸਾਡੇ ਜਿਹੜੇ ਗੁਟਕਾ ਸਾਹਿਬ ਨੇ ਉਹਨਾਂ ਨੂੰ ਬਾਅਦਬ ਉਹਨਾਂ ਨੂੰ ਬੜੇ ਸੋਹਣੇ ਤਰੀਕੇ ਨਾਲ ਰੁਮਾਲਾ ਸਾਹਿਬ ਦੇ ਵਿੱਚ ਇਕੱਠਾ ਕੀਤਾ ਉਸ ਤੋਂ ਬਾਅਦ ਇਮੀਡੀਏਟਲੀ ਇਤਲਾਹ ਸੀ ਪੁਲਿਸ ਨੂੰ ਦਿੱਤੀ ਚਲੋ ਉੱਥੇ ਕੋਈ ਮੌਕੇ ਤੇ ਜਿਹੜਾ ਇਕੱਠ ਸੀ ਕਿਉਂਕਿ ਉਸ ਟਾਈਮ ਬੜਾ ਜਜ਼ਬਾਤੀ ਜਿਹਾ ਮਾਹੌਲ ਹੁੰਦਾ ਹੈ ਇਮੋਸ਼ਨਸ ਜੁੜੇ ਸੀਗੇ ਇਹਨਾਂ ਨੇ ਉਹ ਜਿਹੜੀ ਉੱਥੇ ਭੀੜ ਸੀਗੀ ਉਹਦੇ ਚ ਕਿਤੇ ਮਾੜਾ ਮੋਟਾ ਉਹਦੇ ਨਾਲ ਧੱਕਾ ਮੁੱਕੀ ਵੀ ਹੋਈ ਹੁਣ ਸੇਠੀ ਦੇ ਜਿੱਥੋਂ ਤੱਕ ਖਾਨੀ ਦੀ ਗੱਲ ਹੈ ਇਹਨਾਂ ਨੇ ਪੁਲਿਸ ਨੂੰ ਤਲਾਹ ਦਿੱਤੀ ਪੁਲਿਸ ਐਡਮਿਟਡ ਲਈ ਦੇਖੋ 10:30 ਵਜੇ ਦਾ ਬਕਵਾ ਹੋਇਆ ਹੈ ਵੀਡੀਓ ਵਾਇਰਲ ਹੈ ਕੋਈ ਨਹੀਂ ਪਹੁੰਚਿਆ ਜਦੋਂ 1:30 ਵਜੇ ਹਣੀ ਸੇਠੀ ਉੱਥੇ ਪਹੁੰਚਦਾ ਚਲੋ ਇਹਨਾਂ ਨੇ ਤਲਾਹ ਦਿੱਤੀ ਉਸ ਤੋਂ ਬਾਅਦ ਜੀ ਇਹਨਾਂ ਨੇ ਇਕੱਠਾ ਕੀਤਾ ਸਭ ਤੋਂ ਪਹਿਲਾਂ ਮਹਾਰਾਜ ਨੂੰ ਜਿਵੇਂ ਉਹਦੇ ਪੱਤਰੇ ਸਾਡੇ ਖਿਲਰੇ ਸੀਗੇ ਬਾਅਦ ਉਹ ਇਕੱਠੇ ਕੀਤੇ ਰਮਾਲਾ ਸਭ ਚ ਰੱਖੇ ਉਸ ਤੋਂ ਬਾਅਦ ਇਹਨਾਂ ਨੇ ਇਮੀਡੀਏਟਲੀ ਇਤਲਾਹ ਜੜੀ ਸੀ ਉਹ ਪੁਲਿਸ ਨੂੰ ਦੇ ਦਿੱਤੀ ਲੋਕਲ ਪੁਲਿਸ ਅਡਮਿਟਿਡਲੀ ਲੋਕਲ ਪੁਲਿਸ ਆਉਂਦੀ ਏ 295 ਏ ਦਾ ਉੱਥੇ ਪਰਚਾ ਹੁੰਦਾ ਜਿਹਦੇ ਚ ਸ਼ਿਕਾਇਤ ਕਰਤਾ ਜਿਹੜਾ ਉਹ ਹਨੀ ਸਿੱਠੀ ਏ ਜੀ ਹੁਣ ਉਸ ਤੋਂ ਬਾਅਦ ਦਾ ਕੀ ਹੁੰਦਾ ਜੀ ਮੈਂ ਤੁਹਾਨੂੰ ਉਹ ਚਲੋ ਵੀਡੀਓਜ਼ ਵੀ ਵਾਇਰਲ ਹੋ ਗਈਆਂ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਟਾਈਮ ਏ ਸਪਰੈਡ ਹੋ ਗਈ ਹੁਣ ਇੱਥੇ ਇੱਕ ਸਵਾਲ ਇਹ ਹੈ ਕਿ ਬੇਅਦਬੀਆਂ ਕਿੰਨੀਆਂ ਕੋ ਹੋਣਗੀਆਂ ਦੇਖੋ ਪਹਿਲਾਂ ਬੇਤਬੀ ਹੁੰਦੀ ਏ ਬਾਅਦ ਚ ਲੋਕੀ ਇਹ ਕਹਿੰਦੇ ਨੇ ਜੀ ਕਿ ਉਹਨੂੰ ਡਿਪਰੈਸ਼ਨ ਸੀ ਜਾਂ ਇਹ ਮਾਨਸਿਕ ਤੌਰ ਤੇ ਰੋਗੀ ਸੀ ਜਾਂ ਇਹਨੇ ਪੇਰੈਂਟਸ ਨੂੰ ਕਰੋ ਕੱਢਤਾ ਪਰਚਾ ਪੁਲਿਸ ਦਿੰਦੀ ਏ ਮੈਟਰ ਸਾਰਾ ਵੈਰੀਫਾਈ ਹੁੰਦਾ ਹੈ ਉਸ ਤੋਂ ਬਾਅਦ ਕੀ ਹੁੰਦਾ ਜਿਹੜਾ ਅਗਲਾ ਪੱਖ ਹੈ ਮੈਂ ਹੁਣ ਤੁਹਾਨੂੰ ਉਹ ਦੱਸਣਾ ਚਾਹੁੰਦਾ ਜਿੱਥੇ ਆ ਕੇ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਹਣੀ ਸੇਠੀ ਜਿਹੜਾ ਉਹੀ ਇਹ ਸਾਰੇ ਘਟਨਾ ਕਰਮ ਦਾ ਸ਼ਿਕਾਰ ਹੋ ਰਿਹਾ ਹੈ। ਸਾਡੇ ਕੋਲ ਰਿਪੋਰਟ ਆਉਂਦੀ ਹੈ ਹਣੀ ਸਿੱਠੀਰਾਂ ਦੇ ਕੋਲ ਕੁਝ ਵਿਅਕਤੀ ਇਕੱਠੇ ਹੋ ਕੇ ਜਿੱਥੇ ਕੰਮ ਧੰਦਾ ਕਰਦੇ ਨੇ ਉੱਥੇ ਆਉਂਦੇ ਨੇ। ਉਹ ਆ ਕੇ ਉਲਟੇ ਪ੍ਰੋਟੈਸਟ ਕਰਦੇ ਨੇ ਕਿ ਬੇਅਦਬੀ ਜਿੱਥੇ ਹੋਈ ਸੀ ਤੂੰ ਪਹਿਲਾਂ ਕਿਸੇ ਜਥੇਬੰਦੀ ਨੂੰ ਕਿਉਂ ਨਹੀਂ ਇਨਫੋਰਮ ਕੀਤਾ? ਇਹ ਤੇਰੀ ਕੋਈ ਡਿਊਟੀ ਨਹੀਂ ਸੀ। ਉਸ ਤੋਂ ਬਾਅਦ ਇਹਦੇ ਨਾਲ ਤੱਕਾ ਹੁੰਦਾ ਹੈ ਕਿ ਤੂੰ ਵੀ ਬੇਅਦਬੀ ਕੀ ਕੀਤੀ ਕਿ ਜਦੋਂ ਤੁਸੀਂ ਉਹ ਪੱਤਰਾ ਸਾਫ ਇਕੱਠੇ ਕੀਤੇ ਨੇ ਤੁਸੀਂ ਉਸ ਦੌਰਾਨ ਜਿਹੜੇ ਮਹਾਰਾਜ ਤੇ ਵਰਕੇ ਸੀਗੇ ਜਪਜੀ ਸਾਹਿਬ ਦੇ ਵੀ ਉਸ ਦੌਰਾਨ ਤੂੰ ਵੀ ਚੰਗੇ ਤਰੀਕੇ ਨਾਲ ਜਾਂ ਤੂੰ ਇਹਾਂ ਦੀ ਬੇਅਤ ਵੀ ਜੜੀ ਹੈ ਉਹ ਤੇਰੇ ਤੇ ਵੀ ਬਣਦੀ ਹੈ ਹੁਣ ਇੱਥੇ ਇੱਕ ਸਵਾਲ ਹੈ ਸਾਰਿਆਂ ਦੇ ਸਾਹਮਣੇ ਕਿ ਦੇਖੋ 10:30 ਤੋਂ ਲੈ ਕੇ 1:30 ਵਜੇ ਤੱਕ 3 ਘੰਟੇ ਨਿਕਲ ਗਏ ਕਿਸੇ ਨੇ ਕੋਈ ਪਰਵਾਹ ਨਹੀਂ ਕੀਤੀ ਜੇ ਇੱਕ ਵਿਅਕਤੀ ਨੇ ਜਾ ਕੇ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਸਿੱਖ ਪਰਿਵਾਰ ਤੋਂ ਇੱਕ ਲੜਕੇ ਨੇ ਜਾ ਕੇ ਕੀਤੀ ਅਲਟੀਮੇਟਲੀ ਇਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ ਅਸੀਂ ਮਾਨਯੋਗ ਐਸਐਸਪੀ ਖੰਨਾ ਨੂੰ ਇੱਕ ਚਿੱਠੀ ਦਿੱਤੀ ਕਿ ਤੁਸੀਂ ਕਿਰਪਾ ਕਰਕੇ ਦੀ ਜਾਨ ਤੇ ਮਾਲ ਦੀ ਰਾਖੀ ਕਰੋ ਨੁਕਸਾਨ ਹੋ ਸਕਦਾ ਹੈ ਅਸੀਂ ਜਦੋਂ ਕੋਈ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਤਾਂ ਇਹ ਸਾਡੇ ਕੋਲ ਹਾਈ ਕੋਰਟ ਚ ਆਏ ਅਸੀਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜੀ ਉੱਥੇ ਪਟੀਸ਼ਨ ਦਾਖਲ ਕੀਤੀ ਵੀ ਜਾਨ ਤੇ ਮਾਲ ਦੀ ਹਣੀ ਸਿੱਟ ਦੀ ਰਾਖੀ ਕੀਤੀ ਜਾਵੇ 18 ਤਰੀਕ ਨੂੰ ਮੇਰੇ ਕੋਲ ਡਿਟੇਲਡ ਆਰਡਰ ਹੈ ਮਾਨਯੋਗ ਹਾਈ ਕੋਰਟ ਅਸੀਂ ਉੱਥੇ ਪਟੀਸ਼ਨ ਪਾਈ ਇਸ ਤੇ ਮਾਨਯੋਗ ਹਾਈ ਕੋਰਟ ਨੇ 18 ਤਰੀਕ ਨੂੰ ਸੇਠੀ ਵਾਲੇ ਕੇਸ ਦੇ ਵਿੱਚ ਐਸਐਸਪੀ ਖੰਨਾ ਡੀਜੀਪੀ ਪੰਜਾਬ ਐਸਐਚਓ ਡੀਐਸਪੀ ਸਾਰੇ ਆਫੀਸਰਸ ਤੇ ਕੁਝ ਉਹ ਵਿਅਕਤੀ ਉਹ ਵੀ ਅਸੀਂ ਵਿੱਚ ਜਿਹੜਾ ਬੰਦੇ ਨੇ ਉੱਥੇ ਬੇਅਦਬੀ ਕੀਤੀ ਉਹਨੂੰ ਵੀ ਪਾਰਟੀ ਬਣਾਇਆ ਸੀ ਕਿਉਂਕਿ ਉਹਦਾ ਪਤਾ ਲੱਗਾ ਕਿ ਉਹ ਜ਼ਮਾਨਤ ਤੇ ਕੁਝ ਦਿਨਾਂ 1 2 3 ਦਿਨ ਦੇ ਵਿੱਚ ਵਿੱਚ ਰਿਹਾ ਹੋ ਗਿਆ ਜੀ ਹੁਣ ਇੱਥੇ ਦੇਖੋ ਹਾਈ ਕੋਰਟ ਨੇ 18 ਤਰੀਕ ਨੂੰ ਇੱਕ ਡਿਟੇਲ ਆਰਡਰ ਕੀਤਾ ਉਹਦੇ ਵਿੱਚ ਉਹਨਾਂ ਨੇ ਐਸਐਸਪੀ ਖੰਨਾ ਨੂੰ ਜਸਟਿਸ ਸੰਜੀਪ 베ਰੀਸਪ ਦੀ ਕੋਰਟ ਦੇ ਵਿੱਚ ਮੈਟਰ ਲਿਸਟ ਹੁੰਦਾ ਹੈ ਔਰ ਉਹਨਾਂ ਨੇ ਐਸਐਸਪੀ ਖੰਨਾ ਨੂੰ ਕਿਹਾ ਕਿ ਇਹਦੀ ਜਾਣ ਤੇ ਮਾਲ ਦੀ ਪਟੀਸ਼ਨਰ ਦੀ ਰਾਖੀ ਜਿਹੜੀ ਹੈ ਐਕਸਪੈਡੀਸ਼ਨਸ ਲਈ ਇੱਕ ਵਾਰਜੋਤਾ ਯੂਜ਼ ਕੀਤਾ ਕਿ ਜਿੰਨਾ ਜਲਦ ਹੋ ਸਕਦਾ ਉਹ ਐਕਸ਼ਨ ਜੜਾ ਉਹ ਤੁਸੀਂ ਕਰਨਾ ਹੈ 18 ਤਰੀਕ ਨੂੰ ਇਹ ਹੋ ਰਿਹਾ ਹੈ ਔਰ ਇਹ ਆਰਡਰ ਅਸੀਂ ਇਹਨਾਂ ਨੂੰ 19 ਤਰੀਕ ਨੂੰ ਸਰਟੀਫਾਈਡ ਕਾਪੀ ਦੇ ਦਿੱਤੀ ਜਦੋਂ ਇਹ ਲੈ ਕੇ ਜਾਂਦੇ ਨੇ ਉੱਥੇ ਹੁੰਦਾ ਕੀ ਹੈ ਕਿ ਸਾਡੇ ਜਿਹੜੇ ਲੋਕਲ ਐਸ ਐਚਓ ਨੇ ਕਿਉਂਕਿ ਦੇਣਾ ਸੀ ਡੀਐਸਪੀ ਨੂੰ ਦਿੱਤਾ ਤਾਂ ਬੜਾ ਸ਼ੌਕਿੰਗ ਏਰੀਆ ਕਿ ਅਸੀਂ ਤਾਂ ਇਹ ਐਕਸਪੈਕਟ ਕਰ ਰਹੇ ਸੀ ਕਿ ਪੁਲਿਸਰੇ ਤੇ ਕੋਈ ਡੀਡੀਆਰ ਪਾਏਗੀ ਕੋਈ 755 ਹੋਏਗੀ ਬਟ ਹੁੰਦਾ ਕੀ ਏ 22 ਤਰੀਕ ਨੂੰ 21 ਤੇ 22 ਤਰੀਕ ਬੜੀ ਇੰਪੋਰਟੈਂਟ ਇੱਥੇ ਦੱਸਣ ਵਾਲੀ ਡੀਐਸਪੀ ਪਾਇਲ ਕਾਲ ਕਰਦੇ ਨੇ ਡਾਇਰੈਕਟਲੀ ਹਨੀ ਸੇਠੀ ਨੂੰ ਕਿ ਜੀ ਤੁਸੀਂ ਥੋੜੀ ਇੱਕ ਵੀਡੀਓ ਤੁਸੀਂ ਬਣਾ ਕੇ ਪਾਓ ਔਰ ਸ਼ਰਿਆ ਮੋਦੇ ਚ ਧੱਕਾ ਕਰ ਰਹੇ ਨੇ ਕਿ ਤੂੰ ਇਹਦੇ ਤੇ ਮਾਫੀ ਮੰਗ ਬਈ ਮੈਂ ਜਿਹੜਾ 4 ਤਰੀਕ ਨੂੰ ਗਿਆ ਬਈ ਮੇਰੇ ਕੋਲ ਜੇਕਰ ਕੋਈ ਬੇਦਬੀ ਹੋਈ ਹੈ ਜਾਂ ਕਿਸੇ ਨੂੰ ਮਾੜਾ ਚੰਗਾ ਬੋਲਿਆ ਗਿਆ ਬਈ ਤੁਸੀਂ ਸ਼ਰਿਆਮ ਇੱਕ ਵੀਡੀਓ ਪਾ ਕੇ ਦੀ ਮਾਫੀ ਮੰਗੋ ਹਣੀ ਸੇਠੀ ਮਨਾ ਕਰਦਾ ਹਣੀ ਸੇਠੀ ਕਹਿੰਦਾ ਕਿ ਮੇਰਾ ਤੇ ਇਹਦੇ ਵਿੱਚ ਕੋਈ ਦੋਸ਼ ਨਹੀਂ ਸਾਹਿਬ ਅਲਟੀਮੇਟਲੀ ਹਣੀ ਸੇਠੀ ਨੇ ਇੱਥੋਂ ਤੱਕ ਵੀ ਕਹਿਤਾ ਕਿ ਤੁਸੀਂ ਅਫਸਰ ਹੋ ਤੁਸੀਂ ਮਾਲਕ ਹੋ ਤੁਸੀਂ ਫਿਰ ਸਰ ਜਿੱਦਾਂ ਕਰਨਾ ਹੈ ਤੁਸੀਂ ਕਰ ਸਕਦੇ ਮੈਂ ਦੇਖੋ ਇਸ ਮadhyam ਰਾਹੀਂ ਇੱਕ ਚੀਜ਼ ਕਹਿਣੀ ਚਾਹੂੰਗਾ ਡੀਐਸਪੀ ਦੀ ਡਿਊਟੀ ਇਹ ਨਹੀਂ ਹੈਗੀ ਕਿ ਤੁਸੀਂ ਕਿਸੇ ਨੂੰ ਡਾਇਰੈਕਟਲੀ ਕਾਲ ਕਰਕੇ ਤੁਸੀਂ ਜੇ ਕਾਰਵਾਈ ਬਣਦੀ ਹੈ ਤਾਂ ਕਾਰਵਾਈ ਕਰੋ ਬਟ ਉਹ ਵੀਡੀਓ ਸਪੈਸੀਫਿਕਲੀ ਜਿਹੜੀ ਸਾਡੇ ਕੋਲ ਰਿਕਾਰਡਿੰਗਸ ਨੇ ਉਹਦੇ ਵਿੱਚ ਡੀਐਸਪੀ ਸਾਹਿਬ ਕਲੀਅਰਲੀ ਤੌਰ ਤੇ ਕਹਿ ਰਹੇ ਨੇ ਕਿ ਤੂੰ ਜੇ ਹੋ ਸਕਦਾ ਹੈ ਤੇ ਵੀਡੀਓ ਪਾ ਦੇ ਤੇ ਤਾਂ ਮੇਰੇ ਕੋਲ ਆਉਣਾ ਹੈ ਮਤਲਬ ਤੱਕਾ ਸ਼ਰਮ ਕੀਤਾ ਜਾ ਰਿਹਾ ਹੈ ਦੇਖੋ ਹੁਣ ਇੱਥੇ ਕਹਿਣਾ ਕੀ ਹੈ ਮੈਂ 18 ਤਰੀਕ ਨੂੰ ਮਾਨਯੋਗ ਹਾਈ ਕੋਰਟ ਫੈਸਲਾ ਕਰ ਰਹੀ ਏ ਸੇਠੀ ਦੀ ਜਾਨ ਤੇ ਮਾਲ ਦੀ। ਉਹਦੀ ਜਾਨ ਤੇ ਮਾਲ ਦੀ ਰੱਖੀ ਤਾਂ ਅਸੀਂ ਕੀ ਕਰਨੀ ਸੀ? ਅਸੀਂ 21 ਤੇ 22 ਨੂੰ ਡੀਐਸਪੀ ਸਾਹਿਬ ਕਾਲ ਕਰ ਰਹੇ ਨੇ ਡਾਇਰੈਕਟਲੀ। ਔਰ 23 ਤਰੀਕ ਕੱਲ ਬੜਾ ਹੈਰਾਨੀਜਨਕ ਕੀ ਹੁੰਦਾ ਹੈ ਕਿ ਉਸੇ ਪਰਚੇ 'ਚ ਜਿੱਥੇ 295 ਜਿਹਦੇ 'ਚ ਮੈਂ ਸ਼ਿਕਾਇਤ ਕਰਤਾ ਸੀ ਹਾਨੀ ਸੇਠੀ। ਉਹਦੇ ਵਿੱਚ ਇੱਕ ਡੀਡੀਆਰ ਪਾ ਕੇ ਮੇਰੇ ਤੇ ਹੀ ਉਲਟ ਇੱਕ ਐਫ ਆਈ ਆਰ ਜਿਹੜੀ ਹੈ ਡੀ ਡੀ ਆਰ ਕਰਤੀ ਏ ਜਿਹਦੇ ਚ ਧਾਰਾ 452 323 506 ਔਰ 148 ਨਜਾਦਾ ਮੇਰੇ ਤੇ ਪੱਚਾ ਦਿੱਤਾ ਹੈ ਹੁਣ ਦੇਖੋ ਮੈਂ ਤੁਹਾਡੇ ਮਾਧਿਅਮ ਰਹੀਂ ਇਹ ਚੀਜ਼ ਕਹਿਣੀ ਚਾਹਣਾ ਦੇਖੋ ਇੱਕ ਤਾਂ ਸਾਡਾ ਪੱਖ ਰੱਖਣਾ ਜਿਹੜਾ ਸੀ ਉਹ ਬੜਾ ਜ਼ਰੂਰੀ ਸੀ ਮਾਨਯੋਗ ਡੀ ਜੀ ਪੀ ਪੰਜਾਬ ਨੂੰ ਅੱਜ ਸੀਐਮ ਸਾਹਿਬ ਨੂੰ ਇੱਕ ਰਿਪ੍ਰੇਜ਼ੈਂਟੇਸ਼ਨ ਹੁਣੇ ਹੀ ਸ਼ੂ ਕਰ ਚੁੱਕੇ ਆ ਕਿ ਦੇਖੋ ਇੱਕ ਸਭ ਤੋਂ ਵੱਡੀ ਗੱਲ ਜੇਕਰ ਕੋ ਵਾਜ ਉਠਾਊਗਾ ਕੱਲ ਨੂੰ ਜੇ ਮਹਾਰਾਜ ਦੀ ਬੇਦਬੀ ਹੁੰਦੀ ਏ ਕਿ ਉੱਥੇ ਕੋਈ ਬੰਦਾ ਜਾ ਕੇ ਜੇ ਉਹ ਮਹਾਰਾਜ ਦੇ ਪੱਤਰੇ ਚੁੱਕਦਾ ਜੇ ਐਦਾਂ ਤੁਸੀਂ ਪਰਚੇ ਉਹਨਾਂ ਲੋਕਾਂ ਤੇ ਦੇਣ ਲੱਗ ਗਏ ਤਾਂ ਕੱਲ ਨੂੰ ਕੌਣ ਜਾਏਗਾ ਉੱਥੇ ਸਭ ਤੋਂ ਵੱਡਾ ਸਵਾਲ ਏ ਸੋ ਹੁਣ ਜੋ ਹਣੀ ਸਿੱਠੀ ਨਾਲ ਇਸ ਕੇਸ ਚ ਹੋਇਆ ਅਸੀਂ ਮਾਨਯੋਗ ਡੀਜੀਪੀ ਸੀਐਮ ਸਾਡੇ ਜਿਹੜਾ ਬਿਊਰੋ ਆਫ ਇਨਵੈਸਟੀਗੇਸ਼ਨ ਸਾਡਾ ਪੰਜਾਬ ਦਾ ਔਰ ਡੀਆਈਜੀ ਲੁਧਿਆਣਾ ਰੇਂਜ ਔਰ ਐਸਐਸਪੀ ਖੰਨਾਉਂ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਡੀਜੀਪੀ ਸਾਹਿਬ ਨੂੰ ਕਿ ਇਸ ਕੇਸ ਦੀ ਇਨਕੁਆਇਰੀ ਇਮੀਡੀਏਟਲੀ ਟਰਾਂਸਫਰ ਕੀਤੀ ਜਾਵੇ ਬਿਊਰੋ ਆਫ ਇਨਵੈਸਟੀਗੇਸ਼ਨ ਪੰਜਾਬ ਨੂੰ ਅਸੀਂ ਖੰਨਾ ਪੁਲਿਸ ਤੋਂ ਇਹਦੀ ਇਨਕੁਆਇਰੀ ਬਿਲਕੁਲ ਨਹੀਂ ਕਰਾਵਾਂਗੇ ਸਾਰੇ ਕੇਸ ਸੀ ਨੰਬਰ 2 ਜਿਹੜੇ ਕਨਸਰਨਡ ਗਸ਼ਟਰਡ ਅਫਸਰ ਨੇ ਡਾਇਰੈਕਟਲੀ ਕਾਲ ਕੀਤੀਆਂ ਨੇ ਉਹਨਾਂ ਦਾ ਇਹਦੇ ਪਿੱਛੇ ਕਾਲ ਕਰਨ ਦਾ ਉਹਨਾਂ ਤੇ ਕੀ ਦਬਾਅ ਸੀ ਔਰ ਕਿਹੜੀ ਜਥੇਬੰਦੀ ਹੈ ਜਿਹੜੀ ਉਹਨਾਂ ਤੇ ਇਸ ਤਰੀਕੇ ਦਾ ਦਬਾਅ ਪਾ ਕੇ ਉਹ ਪਰਚਾ ਹੀ ਨਹੀਂ ਦੇਗੇ ਉਹ ਦੋ ਦਿਨ ਪਹਿਲਾਂ ਪਰਚੇ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਸਿੱਧੇ ਤੌਰ ਤੇ ਧਮਕੀ ਦੇ ਕੇ ਕਿਹਾ ਕਿ ਤੂੰ ਵੀਡੀਓ ਪਾ ਤਾਂ ਨਹੀਂ ਤਾਂ ਫਿਰ ਮੈਂ ਬਣਦੀ ਜੋ ਕਾਰਵਾਈ ਉਹ ਕਰੂੰਗਾ ਸੋ ਉਹਨਾਂ ਤੇ ਵੀ ਅਸੀਂ ਡਿਪਾਰਟਮੈਂਟਲ ਵੀ ਜੋ ਕਿ ਦੇਖੋ ਇੱਕ ਐਜ਼ ਅ ਗਸਟਡ ਆਫੀਸਰ ਇਟਸ ਨੋਟ ਦੀ ਡਿਊਟੀ ਆਫ ਦੀ ਪੁਲਿਸ ਆਫੀਸਰ ਐਸ ਪਰ ਪੰਜਾਬ ਰੂਲਸ ਐਕਟ ਜਿਹੜੇ 2007 ਨੇ ਉਹਦੇ ਵਿੱਚ ਅਸੀਂ ਸਾਰੇ ਕਾਨੂੰਨ ਜਿਹੜੇ ਨੇ ਉਹ ਕੱਢੇ ਹੋਏ ਨੇ ਕੋਈ ਪੁਲਿਸ ਆਫੀਸਰ ਤੁਹਾਨੂੰ ਡਾਇਰੈਕਟਲੀ ਕਾਲ ਕਰਕੇ ਜੇਕਰ ਕੋਈ ਥ्रेट ਕਰਦਾ ਜਾਂ ਕਰਦਾ ਤਾਂ ਉਹਦੇ ਤੇ ਬਣਦੀ ਕਾਰਵਾਈ ਹੋਏਗੀ ਸੋ ਅਸੀਂ ਅੱਜ ਡਿਪਾਰਟਮੈਂਟ ਤੋਂ ਵੀ ਇਹ ਮੰਗ ਕੀਤੀ ਹੈ ਕਿ ਚਲੋ ਉਹ ਸੈਪਰੇਟਲੀ ਕਾਰਵਾਈ ਹੋਏਗੀ ਬਟ ਇਸ ਕੇਸ ਦੀ ਜਿਹੜੀ ਸਾਰੀ ਤਵਦੀਸ਼ ਹੈ ਉਹ ਤੁਸੀਂ ਖੰਨਾ ਪੁਲਿਸ ਤੋਂ ਬਦਲ ਕੇ ਬਿਊਰੋ ਆਫ ਇਨਵੈਸਟੀਗੇਸ਼ਨ ਜਿਹੜੀ ਪੰਜਾਬ ਹੈ ਉਹਨੂੰ ਦਿੱਤੀ ਜਾਵੇ ਸੋ ਹੁਣ ਦੇਖੋ ਕੱਲ ਪਰਚਾ ਹੋਇਆ ਅੱਜ ਹੁਣ ਇੱਥੇ ਆਏ ਹੋਏ ਨੇ ਇਹ ਕਹਿੰਦੇ ਜੀ ਕਿ ਉਸੇ ਪਰਚੇ 'ਚ ਹੁਣ ਮੈਨੂੰ ਦੋਸ਼ੀ ਬਣਾ ਦਿੱਤਾ ਗਿਆ ਸੋ ਕਿਤੇ ਨਾ ਕਿਤੇ ਦੇਖੋ ਅਸੀਂ ਤਾਂ ਇਹ ਕਵਾਂਗੇ ਕਿ ਬੇਅਤਮੀਆਂ ਜੜੀਆਂ ਨਹੀਂ ਉਹ ਨਹੀਂ ਹੋਣੀਆਂ ਚਾਹੀਦੀ ਅਸੀਂ ਮੰਗ ਕਰ ਰਹੇ ਹਾਂ ਕਿ 295ਏ ਤੋਂ ਵਧਾ ਕੇ ਸਜ਼ਾਵਾ ਕੀਤੀਆਂ ਜਾਣ ਪਰ ਅਸੀਂ ਤਾਂ ਮੰਗ ਇਹ ਕਰ ਰਹੇ ਹਾਂ ਪਰ ਇੱਥੇ ਸ਼ਿਕਾਇਤ ਕਰਤਾ ਤੇ ਬਣਦੀ ਜਿਹੜੀ ਕਾਰਵਾਈ ਹੈ ਦੇਖੋ ਤੁਸੀਂ ਉਹ ਪੁਲਿਸ ਧੱਕੇ ਨਾਲ ਕਰ ਰਹੀ ਹੈ ਸੋ ਬੜਾ ਇਹ ਨਿੰਦਣ ਜੋ ਕੇ ਨਖੇਦੀ ਕਰਦੇ ਆ ਤੇ ਇਨਸਾਫ ਜਿਹੜਾ ਉਹਦੀ ਅਸੀਂ ਮੰਨਜੋਗ ਡੀਜੀਪੀ ਸਾਹਿਬ ਦਾ ਦਿੱਤਾ ਹੈ ਦੇਖੋ ਅਸੀਂ 4 ਤਰੀਕ ਤੱਕ ਮੰਨਜੋਗ ਹਾਈ ਕੋਰਟ ਚ ਛੁੱਟੀਆਂ ਨੇ ਡੈਫੀਨੇਟਲੀ 4 ਤਰੀਕ ਨੂੰ ਅਸੀਂ ਦਰਵਾਜ਼ਾ ਤੱਕ ਖੜਕਾਣਾ ਕਿਉਂਕਿ ਹਾਈ ਕੋਰਟ ਦੀ ਜਿਹੜੀ ਆਰਡਰ ਹੋਇਆ ਹੋਇਆ ਹੈ ਤੁਸੀਂ ਉਹਦੇ ਤੇ ਕਾਰਵਾਈ ਤਾਂ ਕੀ ਕਰਨੀ ਸੀ ਉਲਟ ਤੁਸੀਂ ਜਿਹੜਾ ਪਟੀਸ਼ਨਰ ਜਿਹੜਾ ਉੱਥੇ ਪਹੁੰਚਿਆ ਹੋਇਆ ਤੁਸੀਂ ਉਹਦੇ ਤੇ ਹੀ ਕਾਰਵਾਈ ਕਰ ਦਿੱਤੀ ਏ ਸੋ ਅਸੀਂ ਆਸ ਕਰਦੇ ਹਾਂ ਕਿ ਇਸ ਕੇਸ ਦੇ ਵਿੱਚ ਜਿਹੜਾ ਇਨਸਾਫ ਏ ਉਹ ਅਸੀਂ ਕਰਾਵਾਂਗੇ ਹਣੀ ਸੇਠੀ ਇਹਦੀ ਫੈਮਿਲੀ ਪੀੜਤ ਐ ਇਹ ਉਸ ਬੰਦੇ ਨੂੰ ਪਤਾ ਐ ਦੇਖੋ ਇੱਕ ਬੜੀ ਰੋਂਗ ਐਗਜ਼ੈਂਪਲ ਸੈੱਟ ਹੋਊਗੀ ਕਿ ਜੇਕਰ ਜਿਹੜਾ ਵਿਅਕਤੀ ਕੱਲ ਨੂੰ ਉੱਥੇ ਪਹੁੰਚਦਾ ਜਿਹੜਾ ਬੰਦਾ ਜਾ ਕੇ ਪੱਤਰੇ ਦੇਖੋ ਇਹ ਉਹੀ ਕੰਮ ਐ ਵੀ ਜੇ ਐਕਸੀਡੈਂਟ ਹੋ ਗਿਆ ਤੇ ਜੇ ਮੈਂ ਕੋਲੋਂ ਨਿਕਲ ਜਾਵਾਂ ਤੇ ਜਿੰਨੇ ਚੱਕਿਆ ਕੱਲ ਨੂੰ ਉਹਦੇ ਤੇ ਕਾਰਵਾਈ ਸ਼ੁਰੂ ਹੋ ਜਵੇ ਸੋ ਇਸ ਸ਼ਬਦਾਂ ਦੇ ਨਾਲ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਇਹੀ ਕਹਾਂਗਾ ਕਿ ਅਸੀਂ ਇਨਸਾਫ ਲਈ ਅਖੀਰ ਤੱਕ ਲੜਾਂਗੇ ਸਿੱਟੇ ਸਭ ਵੱਲੋਂ ਲਈ ਹੈ ਕਿ ਹਾਲ ਦੀ ਘੜੀ ਅਸੀਂ ਡੀਜੀਪੀ ਸਾਹਿਬ ਨੂੰ ਦੇ ਰਹੇ ਹਾਂ ਸੀਐਮ ਸਾਹਿਬ ਨੂੰ ਦੇ ਰਹੇ ਹਾਂ ਜੇ ਇਹਦੀ ਇਨਕੁਆਰੀ ਨਾ ਤਵਦੀਸ਼ ਬਦਲੀ ਗਈ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਅਗਲੀ ਕਾਰਵਾਈ ਕਰ ਦਾਂਗੇ ਇਹ ਕਿਉਂ ਕੀਤਾ ਜਾ ਰਹੀ ਹੈ ਇਦਾਂ ਡਰਾਇਆ ਜਾ ਰਿਹਾ ਜਿਹੜੇ ਲੋਕ ਅੱਗੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਜੇ ਕੋਈ ਅਜਿਹੀ ਘਟਨਾ ਹੁੰਦੀ ਆ ਅਸੀਂ ਇਨਸਾਫ ਦਵਾਵਾਂਗੇ ਅੱਗੇ ਹੋ ਕੇ ਕਾਰਵਾਈ ਕਰਾਵਾਂਗੇ ਇਹਨਾਂ ਨੂੰ ਡਰਾਉਣ ਲਈ ਕੀਤਾ ਜਾ ਰਿਹਾ ਹੈ ਦੇਖੋ ਮੈਂ ਇਹ ਤਾਂ ਨਹੀਂ ਕਹਾਂਗਾ ਦੇਖੋ ਪੁਲਿਸ ਸਾਡੀ ਮਾਨਯੋਗ ਜਿਹੜੀ ਪੁਲਿਸ ਪੰਜਾਬ ਦੀ ਏ ਬੜੀ ਡੈਕੋਰੇਟਿਡ ਪੁਲਿਸ ਹੈ ਮੋਲਾਰਾ ਇੰਡੀਆ ਦੀਆਂ ਜਿਹੜੀਆਂ ਚੰਗੀਆਂ ਫੋਰਸਿਸ ਨੇ ਉਹਨਾਂ 'ਚ ਸਾਡੀ ਪੁਲਿਸ ਦਾ ਪਹਿਲੇ ਨੰਬਰ ਤੇ ਨਾਮ ਆਉਂਦਾ ਹੈ ਬਟ ਇੱਕ ਆਫੀਸਰ ਕਰਕੇ ਹੁਣ ਉਹਦੇ ਤੇ ਉਹਦਾ ਕੀ ਦਵਾਏ ਦੂਜੀ ਧਿਰ ਦਾ ਇਹ ਤਾਂ ਉਹ ਹੀ ਦੱਸ ਸਕਦੇ ਨੇ ਬਟ ਹਾਂ ਸ਼ਿਕਾਇਤ ਕਰਤਾ ਨੂੰ ਦੋਸ਼ੂ ਬਣਾ ਦੇਣਾ ਪਰਚੇ 'ਚ ਇਹ ਅਸੀਂ ਕਹਿ ਸਕਦੇ ਹਾਂ ਕਿ ਘਟ ਹੁੰਦਾ ਕੀ ਉਹਨਾਂ ਨੇ ਤੱਥ ਦੇਖੇ ਨੇ ਕੀ ਉਹਨਾਂ ਤੇ ਪ੍ਰੈਸ਼ਰ ਹੈ ਜਿਹੜਾ ਉਹ ਡਾਇਰੈਕਟਲੀ ਫੋਨ ਕਰਦੇ ਰਹੇ ਨੇ ਉਹ ਇਹਨਾਂ ਦੇ ਕੋਲ ਨਹੀਂ ਉਹ ਇਦਾਂ ਕੇ ਨਹੀਂ ਬਿਲਕੁਲ ਨਹੀਂ ਚੀ ਕਾਨੂੰਨ ਦੇ ਵਿੱਚ ਕਾਨੂੰਨ ਦੇ ਵਿੱਚ ਕੋਈ ਗਸਟ੍ਰਡ ਰੈਕ ਦਾ ਅਫੀਸਰ